ਦਲ Bathinda ਦੀ ਜਥੇਬੰਦੀ ਦਾ ਵੱਡਾ ਇਕੱਠ ਮੰਤਰੀ ਹਰਸਿਮਰਤ ਕੌਰ ਬਾਦਲ ਦੇ ਮੁੱਖ ਦਫ਼ਤਰ ਵਿਖੇ ਇਕੱਠਿਆਂ ਹੋਇਆ। ਸਾਬਕਾ ਮੰਤਰੀ ਜਨਮੇਜਰ ਸਿੰਘ ਸੇਖੋਕੇ ਅਤੇ ਮਲਕਾਰ ਸਿੰਘ ਬਰਾੜ ਦੀ ਪ੍ਰਧਾਨਗੀ ਹੇਠ ਇਕੱਠੇ ਹੋਇਆ। ਸੋ ਇਸ ਦੌਰਾਨ ਸਾਰੇ ਹੀ ਵਰਕਰਾਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ। ਉਹਨਾਂ ਕਿਹਾ ਕਿ Bathinda ਦੀ ਸਮੁੱਚੀ ਲੀਡਰਸ਼ਿਪ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਟਾਨ ਵਾਂਗ ਖੜੀ।
ਸਾਰੇ ਪੰਜਾਬ 'ਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਸੀਨੀਅਰ ਆਗੂ ਜਿਹੜੇ ਹੈ, ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਹੈ। ਇਹ ਕਿਉਂ ਕਰਨੀਆਂ ਪਈਆਂ? ਦੇਖੋ, ਪਾਰਲੀਮੈਂਟ ਦੇ ਇਲੈਕਸ਼ਨ ਹਾਰਨ ਤੋਂ ਬਾਅਦ ਸਾਡੀ ਪਹਿਲੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਸਾਰੇ ਹੀ ਤਕਰੀਬਨ ਜਿਹੜੇ ਬਾਗੀ ਧੜਾ ਵੀ ਹੈ, ਜਿਹੜੇ ਅੱਜ ਬਾਗੀ ਸੁਰਾਂ ਕੱਢ ਰਹੇ ਨੇ, ਉਹ ਵੀ ਹਾਜ਼ਰ ਸੀ ਔਰ ਸਾਰਿਆਂ ਨੇ ਹੀ ਇਹ ਗੱਲ ਕਹੀ ਸੀ ਕਿ ਆਪਾਂ ਕੋਈ ਸੁਜੈਸ਼ਨ ਨਵੇਂ ਨਵੇਂ ਲਿਆ ਕੇ ਪਾਰਟੀ ਨੂੰ ਕਿਵੇਂ ਉੱਪਰ ਚੱਕਣਾ ਹੈ, ਇਹ ਗੱਲ ਹੋਈ ਸੀ। ਪਰ ਜਦੋਂ ਪਾਰਟੀ ਤੋਂ ਬਾਹਰ ਆ ਕੇ 2-3 ਦਿਨਾਂ ਬਾਅਦ ਜਲੰਧਰ ਮੀਟਿੰਗ ਹੋ ਗਈ, ਹੋਰ ਕਈ ਥਾਂ ਤੇ ਮੀਟਿੰਗਾਂ ਹੋ ਗਈਆਂ, ਬਾਗੀ ਸੁਰ ਨਿਕਲਣ ਲੱਗ ਗਏ, ਤਾਂ ਉਸ ਸੁਰਾਂ ਨੂੰ ਲੋਕਾਂ ਨੂੰ ਸਮਝਾਉਣ ਵਾਸਤੇ, ਸਾਡੇ ਵਰਕਰ ਨੂੰ ਸਮਝਾਉਣ ਵਾਸਤੇ ਅਸੀਂ ਇਹ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ। ਦੇਖੋ, ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ। ਇਹਦਾ ਆਪਦਾ ਵਿਧਾਨ ਹੈ, ਇਹ ਡੈਮੋਕ੍ਰੈਟਿਕ ਸੈਟਅਪ ਹੈ, ਰਜਿਸਟਰਡ ਬਾਡੀ ਹੈ। ਪਹਿਲਾਂ ਇਹਦੀ ਭਰਤੀ ਹੁੰਦੀ ਹੈ, ਉਸ ਤੋਂ ਬਾਅਦ ਡੈਲੀਗੇਟ ਬਣਦੇ ਆ, ਸਰਕਲ ਪ੍ਰਧਾਨ ਬਣਦੇ ਆ, ਫਿਰ ਸਰਕਲ ਪ੍ਰਧਾਨ ਪ੍ਰਧਾਨ ਦੀ ਚੋਣ ਕਰਦੇ ਆ ਔਰ ਪ੍ਰਧਾਨ ਦੀ ਚੋਣ ਕਰਨ ਤੋਂ ਬਾਅਦ ਉਹਨਾਂ ਨੂੰ ਅਖਤਿਆਰ ਦਿੱਤੇ ਜਾਂਦੇ ਆ ਕਿ ਉਹ ਜਿਹੜਾ ਹੈ ਉਹ ਵਰਕਿੰਗ ਕਮੇਟੀ ਬਣਾਵੇ, ਉਹ ਹਲਕਾ ਇੰਚਾਰਜ ਬਣਾਵੇ, ਉਹ ਕੋਰ ਕਮੇਟੀ ਬਣਾਵੇ, ਉਹ ਜ਼ਿਲ੍ਹੇ ਦੇ ਜਥੇਦਾਰ ਬਣਾਵੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਇਲੈਕਸ਼ਨ ਹੋਇਆ ਸੀ ਭਰਤੀ ਹੋਣ ਤੋਂ ਬਾਅਦ, ਉਹ ਯੂਨੈਨਿਮਸਲੀ ਜਿਹੜਾ ਇਲੈਕਸ਼ਨ ਹੋਇਆ ਸੀ ਔਰ ਬੜੇ ਡੈਮੋਕ੍ਰੈਟਿਕ ਢੰਗ ਨਾਲ, ਕੋਈ ਵੀ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਉਹਦੇ ਵਿੱਚ ਖੜਾ ਨਹੀਂ ਸੀ ਔਰ ਸਾਰਿਆਂ ਨੇ ਹੀ ਜੈਕਾਰੇ ਦੇ ਨਾਲ ਯੂਨੈਨਿਮਸਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਸੀ। ਹੁਣ ਕੁਝ ਬਾਗੀ ਸੁਰਾਂ ਇਸ ਤਰ੍ਹਾਂ ਦੀਆਂ ਨਿਕਲਦੀਆਂ ਕਿ ਜੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਚਾਹੁੰਦੇ। ਦੇਖੋ, ਜਿਸ ਪਾਰਟੀ ਦਾ ਵਿਧੀ ਵਿਧਾਨ ਹੋਵੇ, ਕੋਈ ਸਿਸਟਮ ਹੋਵੇ ਔਰ ਡੈਮੋਕ੍ਰੈਟਿਕ ਹੋਵੇ, ਉਹ 'ਚ ਦੋ ਚਾਰ ਬੰਦੇ ਜੇ ਖੜੇ ਹੋ ਕੇ ਕਹਿ ਵੀ ਦਿੰਦੇ ਆ ਕਿ ਅਸੀਂ ਪ੍ਰਧਾਨ ਨੂੰ ਨਹੀਂ ਚਾਹੁੰਦੇ, ਤਾਂ ਉਹਨਾਂ ਦਾ ਕੋਈ ਨਾ ਉਹਨਾਂ ਦੀ ਕੋਈ ਮਹੱਤਤਾ ਹੈ, ਨਾ ਉਹਨਾਂ ਦੀ ਕੋਈ ਵੈਲਿਊ ਹੈ, ਨਾ ਉਹਨਾਂ ਦਾ ਕੋਈ।